ਜੋ ਮਰਜ਼ੀ ਕਰ ਲਓ, ਗੱਲ ਕਾਰਡ ਨਾਲ ਹੀ ਬਣਦੀ ਹੈ। ਚਾਹੇ ਕਾਰਡ ਲਾ ਕੇ ਕਰ ਲਓ ਤੇ ਚਾਹੇ ਕਾਰਡ ਬੈਂਕ ਵਾਲਾ ਹੋਵੇ ਜਾਂ ਕਾਰਡ ਦੇ ਵਿੱਚ ਲਾ ਕੇ ਗੱਲ ਬਣਦੀ ਹੈ।
ਕਾਰਡ ਬੈਂਕ ਵਾਲਾ ਹੋਵੇ।
ਹਾਂ, ਅੱਜ ਮਾਰੂਗੀ ਗੱਡੀ ਲਸ਼ਕੋਰਾ ਚਾਚੇ ਦੀ। ਤਾਂ ਅੱਜ ਸਾਡਾ ਜਗਤ ਚਾਚਾ ਤੇ ਲੱਗਾ ਆ ਗੱਡੀ ਨੂੰ ਲਾਈਟਾਂ ਲਾਉਣ, ਤੇ ਅੱਜ ਦਿਖਾਲਦੇ ਤੁਹਾਨੂੰ ਕਿੱਦਾਂ ਗੱਡੀ ਫੇਰ ਮਾਰਦੀ ਚਮਕਾਰੇ। ਵੀਡੀਓ ਸਾਰੀ ਦੇਖਿਓ, ਦਿਖਾਲਦੇ ਅੱਜ ਗੱਡੀ 'ਚ ਲੱਗੀਆਂ ਲਾਈਟਾਂ ਦੀ ਫਿਟਿੰਗ ਕਰਨ। ਗੱਡੀ ਕਰੂਗੀ ਅੱਜ ਜਗਮਗ ਜਗਮਗ ਚਾਚਾ। ਹੈਂ? ਬੰਦ ਕਰ ਦੇ, ਬੰਦ। ਆਹ ਇਹ ਵਿੱਚ ਲਾ ਤੇ ਆ ਵਾ ਚਾਲ ਵੀ।
ਹੋਰ।
ਇਹ ਇੱਥੋਂ ਮਿਲ ਗਿਆ?
ਨਹੀਂ, ਇੰਡੀਆ ਤੋਂ ਮੰਗਾਇਆ।
ਇਹ ਕਿਆ ਬਾਤ ਆ। ਮੈਂ ਡੈਸ਼ਬੋਰਡ ਵਾਲੀ ਸਮਝਿਆ ਸੀ।
ਹਾਂ।
ਮੈਂ ਤਾਂ ਹੀ ਮੈਂ ਉਹ ਲੱਗਾ ਹੋਇਆ ਤੇ ਦੇਖਣ ਤੇ ਗੁਰੀ ਕਹਿੰਦਾ ਦੋ ਕਰ ਆਰਡਰ ਫੇਰ।
ਚਮਕਾ ਮਾਰੂ ਇਹ।
ਉਹ ਫੇਰ ਕਰ ਦਿਆਂਗੇ।
ਆਹੋ।
ਆ ਇੰਡੀਕੇਟਰ ਵਾਲੀ ਡੱਬੀ ਇਹ ਲਾ ਕੇ ਮਟੀਰੀਅਲ ਲਾਵਾਂ ਮੈਂ।
ਉਹ ਵੀ ਅੱਜ ਜਗਦਾ ਕਰਦੇ ਆ।
ਹਾਂ।
ਅੱਜ ਨਹੀਂ ਕੁਛ ਕਰਨਾ, ਹੁਣ ਕੱਲ੍ਹ ਨੂੰ ਧੁੱਪੇ ਕਰਾਂਗੇ।
ਆਹੋ।
ਅੱਜ ਜਗੂਗੀ ਗੱਡੀ, ਰਾਤ ਨੂੰ ਬਾਹਲੀ ਵਧੀਆ ਲੱਗੂ ਇਹ। ਪਹਿਲਾਂ ਜਗਾ ਕੇ ਤੇ ਜਗਦੀ ਵੀ ਆ, ਤੇ ਟੈਮੋ ਦਾ ਕੋਈ ਭਰੋਸਾ ਨਹੀਂ ਹੁੰਦਾ।
ਜਗੂ, ਜਗੂ।
ਨਹੀਂ, ਪਹਿਲਾਂ ਜਗਾ ਕੇ ਦੇਖ ਲੈਣਾ ਫਿੱਟ ਕਰਨ ਤੋਂ ਪਹਿਲਾਂ।
ਉਹ ਲਿਆਓ ਫੇਰ।
ਕੀ?
ਅਡਾਪਟਰ ਜਿਹਾ ਚਾਰਜਰ ਚਲਾਉਣ ਨੂੰ।
ਉਹ ਹੁਣ ਕਿੱਥੋਂ ਲਿਆਈਏ ਹੁਣ?
ਹੈ ਨਹੀਂ ਕੋਲ?
ਉਹ ਨਹੀਂ ਹੋਣਾ। ਏਦਾਂ ਕਿੱਦਾਂ ਲੱਗ ਜੂ?
USB ਵਾਲਾ?
ਆਹੋ।
ਉਹ ਭਾਈ ਜਿਹੜਾ ਤੁਹਾਡੇ ਉਧਰ
ਮੈਂ ਤੁਹਾਨੂੰ ਫੜਾਇਆ ਸੀ।
ਉਹ ਤਾਂ ਇੱਥੇ ਪਿਆ।
ਉਹਦੇ ਤੇ, ਉਹ ਚ ਨਹੀਂ ਲੱਗਦਾ?
ਨਾ।
ਉਹ ਕੀ ਆ ਉਹ?
ਉਹ ਨਹੀਂ, ਜਿਹੜਾ ਉਹ ਜਿਹਨਾਂ ਫੋਨ ਚਾਰਜ ਲਾਈ।
ਹਾਂ ਦੇ, ਹਾਂ ਦੇ, ਹਾਂ ਦੇ, ਹਾਂ ਦੇ, ਹਾਂ ਦੇ, ਹੈਗਾ ਵਿੱਚ ਹੈਗਾ। ਲੈ।
ਇਹ ਚ ਹੈਗਾ।
ਹੈ, ਹੁਣ ਚੱਲਦਾ ਹੋਏ ਬਸ। ਲਾਈਟ ਜਗਦੀ ਹੋਏ ਬਸ।
ਜਗ ਪਈ।
ਜਗੀ ਆ? ਜਗ ਪਈ, ਜਗ ਪਈ, ਜਗ ਪਈ। ਇਹ ਰਾਤ ਨੂੰ ਦਿਸਣੀ ਜ਼ਿਆਦੀ।
ਹਾਂ, ਹਾਂ।
ਰਾਤ ਨੂੰ ਫੇਰ ਇੱਕ ਵਾਰੀ ਵੀਡੀਓ ਬਣਾਉਣੀ ਪਊਗੀ, ਹੈਂ।
ਹੋਰ, ਹੋਰ।
ਸਮਾਨ ਤਾਂ ਹੋਰ ਵੀ ਆਇਆ, ਉਹਦੀ ਵੀ ਗੱਡੀ ਲਾਉਣੀ ਆ, ਸੀਟੀ ਵੀ ਲਾਉਣੀ ਆ, ਸੀਟੀ ਵੀ ਆ ਗਈ ਆ।
ਅੱਛਾ।
ਨਹੀਂ, ਨਹੀਂ, ਸਾਰਾ ਕੁਛ ਉਹਦੀ ਗੱਡੀ ਚ ਉਦਾਂ ਵੀ ਉਹ ਲਾਉਣੇ, ਮੀਟਰ ਮੂਟਰ ਵੀ ਸੈੱਟ ਕਰਨੇ।
ਆ ਮੀਟਰਾਂ ਦੇ ਨਹੀਂ ਕਹਿੰਦਾ, ਤਾਰਾਂ ਤੂਰਾਂ ਨਹੀਂ ਕਰਦਾ ਹੈਗਾ।
ਨਹੀਂ, ਬਲਬ ਲਿਆਂਦੇ।
ਆ ਬਲਬ, ਅੱਛਾ, ਫਿਊਜ਼ ਆ।
ਇਹ ਹੁਣ ਪਿੱਛੇ ਰੱਖੀਏ?
ਕੀ?
ਇਹ ਆ ਮੀਟਰ ਜਿਹਾ।
ਇੱਥੋਂ।
ਪਤਾ ਨਹੀਂ ਉਹਨੇ ਕੀ, ਇਹਨੇ ਕਿੱਦਾਂ ਇਹ ਹੁੰਦਾ ਜੁਗਾੜ ਜਿਹਾ, ਆਪਾਂ ਨੂੰ ਤਾਂ ਪਤਾ ਨਹੀਂ। ਨਾਲੇ ਆਪਾਂ ਦਿਖਾ ਦੇਣੀ, ਕਿਸੇ ਨੇ ਫਿੱਟ ਕਰਨੀ ਹੋਊਗੀ, ਪਰ ਬੰਦਾ ਫਿੱਟ ਕਰ ਲੈਂਦਾ ਇਦਾਂ ਹੁੰਦੀ। ਇਹ ਆ ਝੀਤਾਂ ਜਿਹੀਆਂ 'ਚ ਫਸ ਜਾਣੀ ਆ ਇਹ, ਆ ਜਿੰਨੀਆਂ ਹੈਗੀਆਂ, ਜਿੱਦਾਂ ਆਹ ਨਹੀਂ ਹੈਗੀਆਂ, ਇਹਨਾਂ ਦੇ ਵਿੱਚ ਫਸ ਜਾਣੀ ਆ ਇਹ।
ਤਾਰ।
ਤਾਰ ਥੱਲਿਓਂ ਬਣਿਆ ਜੁਗਾੜ ਜਿਹਾ ਇਹਦਾ।
ਤਾਰ ਵੀ ਸਾਰੀ ਜਗਣੀ ਆ?
ਇਹ ਤਾਰ ਹੀ ਜਗਣੀ ਆ।
ਮੈਂ ਕਿਹਾ ਉਹ ਜਿਹੜੀ ਲੱਡੂ ਜਿਹਾ ਲਈ ਫਿਰਦੇ ਉਹ ਜਗਣਾ।
ਨਹੀਂ, ਨਹੀਂ, ਆਹ ਹੀ ਜਗਣਾ ਇਹ, ਪਤਾ ਨਹੀਂ ਹੁਣ ਇਹ ਕੀ ਜਗਣਾ, ਇਹ ਨਹੀਂ ਪਤਾ, ਹੁਣ ਜਗ ਜਾਵੇ।
ਨਹੀਂ, ਮੈਂ ਉਹ ਲੱਡੂ ਜਿਹਾ ਸਮਝਿਆ, ਠੀਕ ਆ, ਇਹ ਸਹੀ ਆ।
ਇਹ ਗੱਡੀ 'ਚ ਰੋਸ਼ਨਾਇਆ ਕਰੂਗੀ ਜਦੋਂ ਚਾਚਾ ਰਾਤ ਦੀ ਤੂਰ ਨੂੰ ਲਾਇਆ ਕਰੂਗਾ।
ਨਹੀਂ ਯਾਰ, ਫੇਰ ਬਣ ਗਈ, ਮੈਂ ਕਿਹਾ ਅੱਜ ਬਹਿ ਜਾ, ਬਹਿ ਜਾ, ਹੋ ਗਈ ਫੇਰ।
ਅੱਛਾ, ਉਹ ਦੂਜੀ ਸੀ ਜਿਹੜਾ ਸਟੈਪ ਜਿਹਾ ਹੁੰਦੇ, ਉਹਦੇ ਉੱਪਰ ਦਾਣੇ ਜਿਹੇ ਹੁੰਦੇ ਆ। ਹਾਂ।
ਮੈਂ ਤਾਂ ਹਾਂ,
ਯਾਰ ਹੁਣ ਵਧੀਆ, ਇਹ ਤਾਂ ਹੁਣ ਬਣੂ ਗੱਲ ਪੂਰੀ ਗੱਲ ਬਾਤ।
ਮੇਰੇ ਦਿਮਾਗ 'ਚ ਹੀ ਇਹੀ, ਮੈਂ ਕਿਹਾ ਡੈਸ਼ਬੋਰਡ ਵਾਲੀ ਆ। ਮੈਂ ਫਿਰ ਸਿਲੈਕਟ ਕੀਤੀਆਂ, ਫਿਰ ਮੈਂ ਦੋ ਕੀਤੀਆਂ। ਮੈਂ ਉਹ ਨਹੀਂ, ਤੁਹਾਡੇ ਵਾਲੀ ਮੈਂ ਕੀਤੀ ਨਹੀਂ ਸੀ, ਮੈਂ ਹੋਰ ਕੀਤੀਆਂ ਸੀਗੀਆਂ।
ਹਾਂ
ਮੈਂ ਕਿਹਾ ਡੈਸ਼ਬੋਰਡ 'ਚ ਲਾਉਣੀ ਆ, ਮੈਂ ਦੇਖਦਾ ਰਹਿੰਦਾ ਕਿੱਦਾਂ ਸਸਤੀ ਲੱਗਦੀ ਆ।
ਸਹੀ ਹੈ।
ਨਹੀਂ, ਆਹਾ ਹਾ ਜਾਰੀ ਵਧੀਆ। ਫੇਰ ਇਹ ਤਾਂ ਐਵੇਂ ਸੀਟਾਂ ਵਾਲੀ, ਸੀਟਾਂ ਵਾਲੀ ਕੀ ਕਰਨੀ ਸੀ?
ਨਹੀਂ, ਉਹ ਇੱਥੇ ਲੱਗਦੀ ਆ ਨਾ ਥਾਵਾਂ ਤੇ।
ਉਹ ਨਹੀਂ, ਉਹ ਇਹਨਾਂ ਥਾਵਾਂ ਤੇ ਲੱਗਣੀ, ਥੱਲੇ ਲਾਈਟ ਪੈਂਦੀ ਆ।
ਹਾਂ, ਅੱਛਾ, ਹਾਂ,
ਅੰਦਰ ਆਪਾਂ ਕੀ ਕਰਨੀ ਲੈਟ?
ਓਏ ਉਹ ਬਾਹਲੀ ਐਟਮ ਬਣਦੀ ਆ, ਮੈਂ ਇੰਡੀਆ ਲਾਈਆਂ ਵੀਆਂ ਉਹ।
ਉਹ ਵੀ ਮੰਗਾ ਲਾਂਗੇ ਬਾਅਦ ਚ।
ਉਹ ਵੀ ਕਰ ਦਾਂਗੇ ਆਰਡਰ ਹੁਣ, ਇੱਕ ਦੀ ਤਾਂ ਪੱਪੂ ਪਾਸ ਹੋਵੇ।
ਆਹੋ, ਆਹ ਤਾਂ ਪਹਿਲਾਂ ਕਰ ਗਏ ਆਪਾਂ ਕੰਪਲੀਟ।
ਉਹ ਜਦੋਂ ਫੇਰ ਆਪਣਾ 10 ਕੁ ਰੁਪਈਆਂ ਦਾ ਆਰਡਰ ਬਣ ਗਿਆ, ਫੇਰ
ਆਹੋ,
ਭੇਜ ਦਿੰਦੇ ਨਾ ਦੂਜੇ ਫ੍ਰੀ ਵਾਂਗੂ।
ਹਾਂ
ਜਦੋਂ ਥੋੜਾ ਕਰਦੇ ਆ, ਉਹ ਪਾਉਂਦੇ ਆ, ਫੇਰ ਆਪਾਂ ਨੂੰ ਕੰਸੇਨੀਆਂ ਦਾ ਖਰਚਾ ਪੈਂਦਾ ਜ਼ਿਆਦਾ।
ਇਸ ਤੋਂ ਬਾਅਦ ਫੇਰ ਚੜੂਗੀ ਗੇਮ ਨਹੀਂ।
ਇਹ ਲੱਭਣਾ ਪੈਣਾ ਕਿੱਧਰ ਕਿੱਧਰ ਦੀ ਚੜ੍ਹਨੀ ਆ ਹੁਣ।
ਮੈਂ ਕਹਿੰਦਾ ਇਹ ਤਾਂ ਪਹਿਲਾਂ ਉੱਪਰੋਂ ਠਾਹ ਨੂੰ ਆਊਗੀ।
ਹਾਂ,
ਇਹ ਇੱਥੋਂ ਹੁਣ ਜਾਊਗੀ ਸਟੀਅਰਿੰਗ ਦੇ ਨਾਲ ਦੀ।
ਹੁਣ ਇੱਥੋਂ ਥੱਲੇ ਦੀ ਘੁਮਾ ਦੇਣੀ ਆਪਾਂ, ਉਹ ਉਨੀ ਕੁ ਨਾ ਦਿਖੂਗੀ ਵਿੱਚ।
ਨਹੀਂ, ਇਹ ਇੱਥੋਂ ਹਾਂ ਦੇ ਸਟੀਅਰਿੰਗ ਦੇ ਨਾਲ ਹੀ ਤਾਂ ਲਿਆ ਤੇ ਪਰ ਫੇਰ ਆਹ ਚੀਜ਼ਾਂ ਤੇ ਕਿੱਦਾਂ ਆਊਗੀ ਇਹਦੇ?
ਆਹੋ, ਇਹ ਇੱਥੋਂ ਦੀ, ਇੱਥੋਂ ਦੀ ਥੱਲੇ ਦੀ ਕੱਢ ਕੇ ਇੱਦਾਂ,
ਐਡੀ ਲੰਬੀ ਹੋਊਗੀ ਇਹ?
ਉਹ ਆਹੋ ਤੋਂ ਆਹੋ,
ਐਡੀ ਲੰਬੀ ਹੈਗੀ ਆ।
ਇੱਥੋਂ ਇੱਦਾਂ
ਹੈਗੀ ਹੈਗੀ ਆ।
ਹਾਂ,
ਲੰਬੀ ਨੂੰ ਇਹਨੂੰ ਕੀ ਆ, ਗੱਡੀ ਤੇ 1.5 ਮੀਟਰ ਤਾਂ ਗੱਡੀ ਆ।
ਆ ਦੇ ਵਾਧੂ ਫਿਰ। ਆਹੇ
ਲੰਬੀ ਨੂੰ ਇਹ ਤੇ ਚਾਹੀਦੀ ਵੀ ਆਪਾਂ ਉਹ ਕਰ ਲਏ ਆ।
ਨਹੀਂ, ਮੈਂ ਕਿਹਾ ਵੀ ਕਿਤੇ ਛੋਟੀ ਨਾ ਹੋਵੇ, ਪੂਰੀ ਨਾ ਆਵੇ ਮੁੜ ਕੇ।
ਨਹੀਂ ਨਹੀਂ, ਆਊਗੀ ਆਊਗੀ।
ਤਾਰ ਤਾਂ ਬਹੁਤ ਲੰਮੀ ਆ।
5 ਮੀਟਰ ਲਿਖੀ ਸੀ ਉੱਤੇ, ਪਰ ਪਤਾ ਨਹੀਂ ਹੁਣ 5 ਹੋਊਗੀ ਕਿ ਨਹੀਂ।
ਨਹੀਂ, ਪੰਜ ਤਾਂ ਹੈਗੀ, ਤਾਂ ਤਿੰਨ ਹੋਣੀ।
ਇਹਨਾਂ ਦਾ ਅੱਧਾ ਝੂਠ ਵੀ ਹੁੰਦਾ ਨਾ ਆਪਾਂ ਦਾ।
ਇਹ ਮਿਹਨਤੀ ਨੂੰ ਤਾਂ ਆਪਾਂ ਹੈਗੇ ਮਿਹਨਤੀ, ਆਪਾਂ ਕੋਈ ਨਹੀਂ।
ਨਹੀਂ, ਮੈਂ ਨਵਾਂ ਭਰਿਆ ਵਾ, ਦੇਖ ਲੈਂਦੇ ਆ, ਕਈ ਵਾਰੀ ਰਿਫੰਡ ਕਰ ਦਿੰਦੇ ਹੁੰਦੇ ਆ।
ਬਾਕੀ ਦੱਸ ਦੇ ਤੁਹਾਨੂੰ ਹੈਗੀ 50 ਆਉਣੀ 50 50।
ਹੋਣੀ ਆ ਮੈਨੂੰ ਲੱਗਦਾ ਪੰਜ ਹੋਣੀ ਆ ਭਾਜੀ, ਪੰਜ।
ਹੁਣੀ ਆ, ਹੁਣੀ ਆ, ਹੁਣੀ ਆ, ਹੁਣੀ ਹੈਗੀ ਆ।
ਹੈਗੀ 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 ਹੈਗੀ
5 ਮੀਟਰ ਬਹੁਤ ਲੰਬੀ ਆ।
ਹੈਗੀ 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 ਹੈਗੀ।
ਉਹ ਤਾਂ ਉਹ ਚਲ ਗਈ ਆ।
ਪੰਜ ਨਾਲ 104 ਹੋਊ।
ਕਿੰਨਾ ਮਾਡਲ ਦਿੱਤਾ ਇਹ?
ਨੋ।
ਇਹ 9 ਮਾਡਲ ਆ, ਮੇਰੇ ਵਾਲੀ 2000 ਮਾਡਲ ਆ, ਸੇਮ ਹੀ ਆ ਇਹ। ਤੇ ਇਸ ਗੱਡੀ ਦੇ ਵਿੱਚ ਇੱਕ ਇਦਾਂ ਦਾ ਫੀਚਰ ਆ, ਫੰਕਸ਼ਨ ਆ, ਆਹ ਲਾਗੇ ਉਹਦੀ ਖੜੀ, ਉਹ 'ਚ ਵੀ ਹੈ ਨਹੀਂ,
ਆਹ ਬੇਟਾ,
ਕਿਸੇ ਗੱਡੀ 'ਚ ਵੀ ਨਹੀਂ ਹੋਣਾ ਹੋਰ।
ਕਿਹੜਾ?
ਕਿਹੜਾ ਸ਼ੀਸ਼ਿਆਂ ਦਾ
ਮੇਰੇ ਖਿਆਲ 'ਚ ਨਹੀਂ ਇਦਾਂ ਦਾ ਫੀਚਰ ਕਿਸੇ ਗੱਡੀ 'ਚ ਵੀ ਮੈਂ ਨਹੀਂ ਦੇਖਿਆ ਅਜੇ ਤੱਕ ਚਾਚਾ।
ਗੇਅਰ ਤਾਂ ਨੂੰ ਪਾਉਣ ਵਾਲਾ
ਹੈ ਨਹੀਂ, ਗੇਅਰ ਇਹਦਾ ਨਹੀਂ ਤਾਂ ਨੂੰ ਪੈਂਦਾ, ਬੈਕ ਇਹਦਾ ਤਾਂ ਨੂੰ ਪੈਂਦਾ ਚਾਚਾ?
ਬੈਕ।
ਹਾਂ
ਹਾਂ,
ਆ ਮੇਰੇ ਵਾਲੇ ਦਾ ਨਹੀਂ ਪੈਂਦਾ ਨਾ। ਆ ਜਿਹੜਾ ਸਿਟੀ
ਆਹਾ
ਸਿਟੀ ਆਪਸ਼ਨ ਕਿਸੇ ਗੱਡੀ 'ਚ ਵੀ ਹੈ ਨਹੀਂ ਹੋਰ, ਮੈਂ ਨਹੀਂ ਦੇਖਿਆ ਐਤਕੀ। ਮੈਂ ਸ਼ਾਇਦ ਟਾਟਾ ਵਾਲਿਆਂ ਨੇ ਕੱਢਿਆ ਇੰਡੀਆ ਪੰਚ 'ਚ, ਤੇ ਆਹ ਲਾਗੇ ਉਹਦੀ ਖੜੀ 'ਚ ਵੀ ਹੈ ਨਹੀਂ।
ਹਾਂ ਆਹਾ
ਇਹਨੂੰ ਨੱਪਦੇ ਤਾਂ ਸਟੀਅਰਿੰਗ ਜਿਹੜਾ ਡਬਲ ਪਾਵਰ ਹੋ ਜਾਂਦਾ,
ਹਾਂ
ਭਾਵੇਂ ਚੀਚੀ ਨਾ ਘੁਮਾਈ ਫਿਰ।
ਦੇਖ ਕੇ
ਆਹ ਵਾਲਾ ਹੀ ਉਹ ਸਿਟੀ।
ਜੋ ਮਰਜ਼ੀ ਕਰ ਲਓ, ਗੱਲ ਕਾਰਡ ਨਾਲ ਹੀ ਬਣਦੀ ਹੈ। ਚਾਹੇ ਕਾਰਡ ਲਾ ਕੇ ਕਰ ਲਓ ਤੇ ਚਾਹੇ
ਕਾਰਡ ਬੈਂਕ ਵਾਲਾ ਹੋਵੇ।
ਕਾਰਡ ਬੈਂਕ ਵਾਲਾ ਹੋਵੇ ਜਾਂ ਕਾਰਡ ਤੋਂ ਕਹੇ ਚੱਲ ਲਾ ਕੇ ਗੱਲ ਬਣਦੀ ਹੈ।
ਇਹ ਤੋਂ ਉੱਤੇ ਚੀਜ਼ ਆਉਂਦੀ ਆ।
ਆਹ ਮਸਲਾ ਇਹ ਵੀ ਅੱਜ ਕਾਰਡ ਲੱਗਾ ਨਹੀਂ।
ਇਹ ਬਣਾ ਬਣੂ ਕੇ ਚਾਹ ਚੂਹ।
ਚਾਹ ਪਿਲਾਉਂਦੇ ਨਹੀਂ ਤੁਸੀਂ।
ਕੱਲ ਸਵੇਰ ਨੂੰ ਆਈ।
ਟੁੱਟ ਗਿਆ ਵਾ।
ਠੀਕ ਹੀ ਆ, OBS ਦਾ ਹੀ ਟੁੱਟ ਗਿਆ।
ਚਾਹ ਨਹੀਂ ਪਿਲਾਉਂਦੇ ਤੁਸੀਂ।
ਉਹ ਵਿੱਚ ਰਹਿ ਗਿਆ ਮੈਨੂੰ ਲੱਗਦਾ।
ਠੀਕ ਹੀ ਆ, ਆਪਾਂ ਨੂੰ ਇਹ ਤੋਂ ਕਿਹੜਾ ਕੋਈ ਫਾਇਦਾ ਮਿਲਣੀ OBS ਚੋਂ, ਤਾਂ ਹੀ ਮੈਂ ਲੈ ਗਿਆ। ਨਹੀਂ, ਉਹ
ਜੇ ਕਾਰਡ ਲੱਗਾ ਹੁੰਦਾ ਫੇਰ ਗੱਲ ਵਧੀਆ ਬਣਨੀ ਹੈ, ਸਕੀਮ ਲੱਗ ਜਾਣੀ, ਉਹਦਾ ਸਕੀਮ ਨਹੀਂ ਲੱਗਦੀ।
ਸਵੇਰ ਨੂੰ ਪਿਆ ਕਾਰਡ ਵਾਲੀ ਚਾਹ।
ਹੈਨਾ? ਨਹੀਂ, ਫਿੱਟ ਤਾਂ ਹੁਣ ਤੋਂ ਇਹ ਚ ਕਰਨਾ ਸੀ।
8 ਜਦੋਂ 9 ਵਜੇ ਉੱਠੇ ਦਾ ਆ ਜਾਓ। ਤੁਸੀਂ ਬਣਾਇਓ ਆ ਕੇ।
ਆਹ, ਕੇ ਬਣਾ ਲਿਓ ਹੈਂ। ਰਾਤ ਨੂੰ ਸੱਟ ਦੋ ਨਾ ਸਮਾਨ ਵਿੱਚ, ਪਾਣੀ 'ਚ।
ਉਹ ਆਪੇ ਹੀ ਭੇਜਾ ਹੁਣ।
ਹਾਂ, ਉਹ ਸੱਟ ਦੋ ਨਾ, ਪਾਣੀ ਦੇ ਵਿੱਚ ਸੱਟ ਦੋ।
ਚਾਚਾ।
ਹਾਂ।
ਤੇ ਆਪੇ ਹੀ ਇਹ ਗੱਲ ਬਣਨੀ ਆ।
ਹੋਰ ਅਸੀਂ ਚੁੱਲ੍ਹਾ ਬਾਲਣਾ, ਚੁੱਲ੍ਹੇ ਤੇ ਰਿੱਝੀ ਜਾਵੇ ਭਾਵੇਂ ਸਾਡੇ
ਨਾ, ਨਹੀਂ, ਰਾਤ ਨੂੰ ਸੱਟਿਆ ਵਧੀਆ ਰਹਿੰਦਾ, ਵਧੀਆ ਹੋ ਜਾਂਦਾ ਐਨ। ਉਹਨੂੰ ਰਿੰਨ੍ਹਣਾ ਬਹੁਤ ਪੈਂਦਾ ਉਦਾਂ।
ਉਹ ਚੁੱਲ੍ਹੇ ਤੇ ਰਿੱਝਦਾ ਰਵੇ, ਕੇਤਲੀ ਜਿਹੀ ਪਾ ਕੇ ਰੱਖ ਦਿੰਦੇ।
ਨਾ, ਤੁਹਾਡੇ ਹਜੇ ਦੂਆ ਚੱਲਦਾ ਹੁੰਦਾ।
ਚਲਾ ਲੈਣਾ ਹੁਣ ਅਸੀਂ ਚਲਾਈਦੇ।
ਬਸ ਉੱਤੇ ਰੱਖ ਕੇ ਤਾਂ ਬਣ ਗਈ, ਬਣ ਗਈ ਗੱਲ ਬਸ।
ਹੈਂ?
ਹੁਣ ਨਵਾਂ ਮਕੈਨਿਕ ਸੱਦਿਆ ਈ ਉਹ। ਆਹ ਮੁੰਡਾ ਕਾਰੀਗਰ ਆ ਕਹਿੰਦੇ ਪੂਰਾ। ਇਹੀ ਕੰਮ ਕਰਦਾ ਰਿਹਾ ਇੰਡੀਆ।
ਹਾਂ, ਇਹ ਚੋਬਰ ਚੋਟੀ ਦਾ।
ਇਹ ਚੋਬਰ ਚੋਟੀ ਦਾ ਹੈ।
ਆਉਂਦਾ ਪੱਟ ਤੇ ਮੋਰ ਮੁਟਿਆਰੇ।
ਹਾਂ, ਹੋ ਗਈ ਫਿੱਟ ਹੈ। ਹੁਣ ਜਗਾ ਕੇ ਦਿਖਾਲਦੇ, ਮਾੜਾ ਹਨੇਰਾ ਹੋ ਜਾਣਾ।
ਹਾਂ।
ਹਾਂ।
ਉਦਾਂ ਵੀ ਜਗਣ ਡਈ ਆ।
ਨਹੀਂ, ਉਧਰ ਜਗਦੀ ਆ, ਪਰ ਜਗਮਗ ਅੱਖਾਂ ਬੰਦ ਫੇਰ ਦਿਸਣੀ ਨਾ, ਹਨੇਰਾ ਥੋੜਾ ਜਿਹਾ ਹੋ ਜਾਵੇ ਹੋਰ।
ਅੱਖਾਂ ਬੰਦ ਕਰਕੇ ਦੇਖ ਸਮਝ ਜਾਂਦੀ ਆ, ਲਾਈਟਾਂ ਹੀ ਦੇਖਣੀਆਂ।
ਆ ਹਜੇ ਤੈਨੂੰ ਵੀ ਲਾਉਣੀ ਆ ਕੁਛ ਚੀਜ਼, ਆਈਟਮ ਮੰਗਾਈ ਆ, ਇਹਦੇ ਵੀ ਲਾਉਣੀ ਆ, ਉਹ ਵੀ ਜਗਦੀ ਆ ਜੇ ਜਗ ਪਈ ਤਾਂ।
ਆ ਬਲਬ ਬੰਦ ਕਰ ਓਏ।
ਨਾ ਨਾ, ਦਿਖ ਪੈਣੀ ਆ, ਇੱਥੇ ਦਿਖ ਪੈਣੀ ਆ।
ਦਿਖਦੀਆਂ ਤਾਂ ਬਹੁਤ ਆ।
ਚਮਕਦੀਆਂ ਐ ਮਾੜੀ ਜਿਹੀ ਹਾਲਤ ਦੀ ਆ ਹੁਣ ਲੋਕੇਸ਼ਨ ਐਂਡ ਵਾਲੀ ਹੈ। ਲੈ ਬਈ, ਇਹ ਵਾਕਈ ਗੱਲ ਬਣਦੀ ਆ ਬਈ। ਕਿਆ ਬਾਤ ਹੈ, ਸੀਨ ਬਣ ਗਿਆ ਐਨ ਪੂਰਾ। ਹੁਣ
ਇਹ ਸੈਂਟ ਸੈਂਟ ਵਸੂਲ ਹੋਣ ਡਿਆ ਕਿ।
ਮੈਂ ਕਿਹਾ ਇੱਕ ਇੱਕ ਸੈਂਟ ਵਸੂਲ ਕਰ ਲੈਣਾ ਆਪਾਂ। ਭੇਜਤੀ ਰਿਕੁਐਸਟ ਉਹਨਾਂ ਨੂੰ ਅਸੀਂ, ਮੈਂ ਕਿਹਾ ਪੈਸੇ ਵਾਪਸ ਭੇਜੋ ਸਾਡੇ, ਸਾਨੂੰ ਪਸੰਦ ਨਹੀਂ ਆਈ। ਨਾ ਨਾ, ਬਹੁਤ ਵਧੀਆ। ਹਜੇ ਹੋਰ ਹੈਗਾ ਜਲਵਾ, ਉਹ ਬਾਕੀ ਦਾ ਇਹ ਕੱਲ੍ਹ ਨੂੰ ਦੇਖਦੇ ਲਾ ਕੇ।
ਠੀਕ ਹੈ।